ਚਾਹ ਨੀ ਨਾ ਪੀਤੀ, ਬਣੀ ਪਈ ਸੀ।
ਹੂੰ
ਗੁਗਲੂ, ਤੁਹਾਨੂੰ ਪਤਾ ਡੱਬੀ ਤਾਂ ਕਿੱਥੇ ਆ? ਹੈ ਕਿੰਨਾ ਘੜੇ?
ਉਹਨਾਂ ਘਰੇ ਵੀ ਆ।
ਮੰਮਾ ਘੜੇ? ਹੂੰ। ਮੰਮਾ ਹੁਣੀ ਕਾਹਦੀ ਦਵਾਈ ਲੈਣ ਗਏ ਫਤਿਹ?
ਦੰਦ।
ਦੰਦ ਦੀ? ਤੁਹਾਨੂੰ ਕਾਹਤੋਂ ਵਾਸੀਆਂ ਆਉਂਦੀਆਂ? ਨੀਂਦ ਨੀ ਪੂਰੀ ਹੋਈ?
ਸਹੀ ਹੈ, ਹੋਈ ਹੈ।
ਹੈ ਹੋਈ ਹੈ।
ਅੱਛਾ।
ਲੋ ਗਾਇਸ, ਛੁੱਟੀਆਂ ਸਾਡੀ ਤਾਂ ਇੱਕ ਰਹਿ ਗਈ, ਬੱਚਿਆਂ ਦੀਆਂ ਰਹਿ ਗਈਆਂ ਦੋ, ਬਸ ਖਤਮ ਹੋਣ ਵਾਲੀਆਂ ਛੁੱਟੀਆਂ ਹੁਣ। ਹੈ ਫਤਿਹ? ਫਤਿਹ, ਜਿਹੜਾ ਹੋਮਵਰਕ ਰਹਿ ਗਿਆ ਆਪਣਾ ਖਤਮ ਕਰ ਲਓ ਵੀ ਚੰਗਾ ਅੱਜ, ਠੀਕ ਹੈ ਪੁੱਤ? ਅੱਜ ਅੱਜ ਕਰ ਲਓ, ਫਿਰ ਮੰਮਾ ਨੇ ਤੁਰ ਜਾਣਾ ਸਕੂਲ।
ਕਿਆ ਸਾਡਾ ਦੋਸਤ ਦੋਸਤ ਆ ਗਿਆ।
ਹੂੰ
ਇਹ ਨਹੀਂ ਹੈਗਾ, ਇਹ ਵੱਢਦਾ।
ਕਿਤੇ ਵੇਖੋ ਵੜਦਾ ਇਹ। ਹਾਂ, ਸ਼ਕਲ ਤੋਂ ਲੱਗਣ ਦਿਆ ਲੜਾਕਾ ਹਨਾ।
ਇਹ ਦੋਸਤ ਬਣ ਜਾਣ ਬੜਾ ਘੈਂਟ ਹੈ। ਪਰ ਦੂਜਾ ਸੀ ਨਾ ਜਿਹੜਾ, ਉਹ ਸੋਹਣਾ ਸੀ।
ਹੂੰ ਕਿਹੜਾ ਉਹ ਵਾਲਾ? ਉਹ ਤੇ ਕਿਊਟ ਜਿਹਾ ਸੀ, ਉਹ ਤੇ ਕਿਊਟ ਜਿਹਾ ਸੀ।
ਉਹ ਪ- ਉਹਦਾ ਪਤਲਾ ਜਿਹਾ ਸੀ। ਉਹ ਜਦ ਵੀ ਆਂਦੇ ਸਕੂਲੋਂ ਲਿਟਣ ਲੱਗ ਪੈਂਦਾ।
ਉਹ ਦੇਖ, ਲੈਪਟਾਪ ਔਨ ਕਰ, ਲੈਪਟਾਪ। ਇਹ ਡੱਬੀ ਲਿਆਓ, ਇੱਥੇ ਅੱਗ ਲਾਈਏ, ਸਾਫ਼ ਕਰੀਏ। ਡੱਬੀ ਕਹਿੰਦਾ ਉੱਧਰ ਪਈ ਉਹਨਾਂ ਕੋਲ, ਲਿਆ
ਬਸ। ਆਲਾ ਫੜਾ, ਮੈਂ ਲੈ ਕੇ ਆਵਾਂ ਮੈਂ ਡੱਬੀ।
ਜਾ ਲੈ ਆਓ।
ਲੈ ਆਪਾਂ ਹੁਣ ਡੱਬੀਆਂ ਲੈਣ। ਇਹ ਕੀ ਕੀ ਲਾਇਆ ਇਹ ਕਮਾਰਾ, ਫਿਰ ਤੁਸੀਂ ਬੜ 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 ਕਹੋਗੇ। ਹੁਣ ਤਾਂ ਕਹਿੰਦੀ ਯਾਰ ਕਾ ਨਾ ਵਾਲਾ ਇਹ ਅਸਤਰ ਬੱਚੀ ਇੱਕੀ ਵੱਜੀ ਪੜਨ ਦੇ ਕੋਈ ਨਾ ਸੀ। ਹੁਣ ਦੱਸ ਤੂੰ ਡੱਬੀ ਕਿੱਥੇ ਹੈ? ਡੱਬੀ ਡੱਬੀ ਨਹੀਂ। ਪਟਾਕਾ ਚਲਾ ਡੱਬੀ ਦੇ ਇੱਕ
ਹੈ ਨੀ ਮੇਰੇ ਕੋਲ ਹੈਗੀ।
ਹੈਗੀ, ਉਹ ਉੱਥੋਂ ਕੱਢ ਕੇ ਦੇ, ਮੈਂ ਹੱਥ ਮੱਚ ਹੁੰਦੀ।
ਤੂੰ ਦੋ ਮਿੰਟ।
ਚਲੋ ਜੀ, ਦੇਖੋ ਕਿੰਨਾ ਬੋਲਦੇ ਸੀ ਆਪਣੀ ਡੱਬੀ ਕਰਕੇ ਕਰ ਰਿਹਾ। ਦੇਖੋ, ਚਾਹ ਪੀਣ ਦੀ ਸ਼ੌਕੀਨ ਆ ਚਾਹ। ਓਏ, ਉਹ ਕਿੰਨੇ ਤੁੰਦ ਪੈਰ ਰੱਖੇ ਸੀ ਤੁੰਦ ਤੁੰਦ ਹੱਥ ਫੇਰ ਤੋਂ ਆ ਗਿਆ। ਸ਼ੇਰੂ, ਸ਼ੇਰੂ ਕੈਸਾ ਹੈ ਸ਼ੇਰੂ? ਸ਼ੇਰੂ ਓਏ ਅੰਮਾ, ਤੁਹਾਡੇ ਦੋਸਤ ਨਹੀਂ ਹੈਗੇ ਸਮਝਣ ਵਾਲੇ ਇਹਨੂੰ ਆਪਣਾ ਦੋਸਤ ਬੜਾ ਹਰਾਮੀ ਹੈ।
ਹੂੰ
ਦੇਖੋ ਜੀ, ਅਸਤਰ ਮਹਿਕਮਾ ਉਹ ਭੱਜ ਹੀ ਹੈ।
ਡੱਬੀ ਲਓ,
ਹੂੰ
ਲੈ ਕੇ ਆਏ ਡੱਬੀ, ਲਿਆ ਮੈਂ ਉੱਥੇ ਅੱਗ ਲਾਵਾਂ।
ਲਾਈਟ
ਉਹ ਰੋਟੀ ਲੈਣ ਆਇਆ ਸੀ ਉਹ, ਰੋਟੀ ਲੈਣ ਆਇਆ ਸੀ, ਤੁਹਾਨੂੰ ਭੁੱਖ ਲੱਗਾ ਸੀ
ਲੈ ਰੋਟੀ ਲੈ ਕੇ ਚੋਰ ਚੋਰ। ਉਹ ਵਿਚਾਰੇ ਉਹਦੇ ਦੋਸਤ ਨੂੰ ਮਿਲੀ ਰੋਟੀ, ਉਹ ਦੋਸਤ ਨੂੰ ਮਿਲੀ ਨਹੀਂ।
ਹੈ। ਆਹੋ
ਲੋ
ਚਲੋ, ਅੱਜ ਫਤਿਹ ਤੁਹਾਡੀ ਫੇਵਰੇਟ ਚੀਜ਼ ਬਣ ਗਈ ਹੈ, ਜੋ ਗੈਸ ਕਰੋ।
ਕੀ ਆਲੂ ਦੇ ਪਰੌਂਠੇ ਕੌਣ? ਮੈਂ ਨਹੀਂ ਖਾਣੇ ਹੁਣ।
ਹਾਂ ਕਿਉਂ? ਲੈ ਤੁਹਾਡੇ ਤਾਂ ਫੇਵਰੇਟ ਨੇ
ਛੱਡੋ, ਹੁਣ ਮੈਂ ਨਹੀਂ ਖਾਣੇ
ਸਾਰੇ।
ਕੁਛ ਨਹੀਂ।
ਲੈ ਚਲੋ ਗਾਇਸ, ਆਲੂ ਵਾਸ਼ ਕਰ ਲਏ ਆਪਾਂ ਚੰਗੀ ਤਰ੍ਹਾਂ ਤੇ ਅੱਜ ਅਸੀਂ ਬਣਾਵਾਂਗੇ ਆਲੂ ਦੇ ਪਰੌਂਠੇ, ਫਤਿਹ ਦੇ ਫੇਵਰੇਟ।
ਕਾਕਾ
ਬਟ ਅੱਜ ਫਤਿਹ ਕਹਿ ਰਿਹਾ ਕਿ ਮੈਂ ਨਹੀਂ ਖਾਣੇ, ਪਤਾ ਨਹੀਂ ਕਾਹਤੋਂ। ਉਧਰੋਂ ਕੀ ਖਾ ਕੇ ਆਇਆ ਤੂੰ?
ਉਧਰ ਕੁਛ ਨਹੀਂ, ਉਧਰ ਚਾਹ ਪੀਤੇ ਬਸ।
ਹੈਂ? ਮੈਨੂੰ ਲੱਗਦਾ ਤੂੰ ਉਧਰੋਂ ਹੀ ਖਾ ਕੇ ਆਇਆ ਤਾਂ ਹੀ ਕਹਿਣ ਡਿਆ।
ਨਹੀਂ ਨਹੀਂ ਨਹੀਂ।
ਹੂੰ ਨਹੀਂ
ਗੈਰ ਬਣਾ ਤੂੰ ਗੈਰ ਬਲੋ ਲੈ ਨਹੀਂ ਕੱਟਾ ਗੈਰ ਹੋ ਜਾ ਬੜਦਾ ਲੁੰਦਾ ਖਾਣਾ ਨਹੀਂ
ਪਰੇ ਹੋ। ਦਮੂ ਦੀਦੀ ਆਈ ਕਿੱਧਰ ਗਈ?
ਬੁਟੀਕ ਚ ਹੈ।
ਅੱਛਾ ਚੱਲ ਫਤਿਹ, ਆਲੂ ਮੈਂ ਉਬਲਣੇ ਦੇ ਨਹੀਂ ਰੱਖ ਦੇਣਾ, ਤੂੰ ਮੇਰਾ ਪੁੱਤ ਜੂੜਾ ਕਰਾ ਲਾ, ਤੂੰ ਪਟਕਾ ਬਣਾ ਲੈ। ਚੰਗਾ
ਪਾਪਾ ਆ ਮੇਰਾ ਕਾਲਾ ਪੱਕਾ ਨਹੀਂ ਹੈਗਾ।
ਨੋ ਪੁੱਤ, ਸਾਰਾ ਕੁਝ ਥੋੜੀ ਕਾਲਾ ਕਾਲਾ ਕਰਨਾ। ਕਾਲਾ ਪਟਕਾ ਪਟਕਾ ਚਾਦਰਾ ਚਾਦਰਾ ਆ ਲੈ ਫਤਿਹ।
ਚਲੋ ਸੀਟੀ ਮਾਰ ਦੋ।
ਸੀਟੀ ਕਿਤੇ ਹੁਣੇ ਵੱਜਣੀ ਇਹਨੂੰ, ਸੀਟੀ ਵੱਜਣ ਨੂੰ ਟਾਈਮ ਲੱਗਣਾ। ਚਾਹ ਪੀ ਲਈ ਜੇ ਪਈ ਹੈ ਪੀਣੀ ਦੱਸ ਦੇ।
ਪੀਲੀ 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 ਪੀਲੀ।
ਠੀਕ ਹੈ, ਠੀਕ। ਚਲ ਆ ਜਾ ਫਤਿਹ।
ਰੱਬ ਕਿਨਾਰੇ ਮਾਰੀ ਦਾ ਇਹ ਲੋਕਾਂ ਕੰਪਰ ਮਟੀ ਨਹੀਂ ਸੀ ਸੋ।
ਫਤਿਹ ਝਾੜੂ ਲਿਆ ਮੈਨੂੰ, ਉਹਨੇ ਬੁਟੀਕ ਤੋਂ ਝਾੜੂ ਲਿਆ ਕੇ ਦੇ ਮੇਰਾ। ਵੀਰੇ ਨੂੰ ਕਹਿ ਕੇ ਝਾੜੂ ਦੋ, ਮੰਮਾ ਮੰਗ ਰਹੇ ਨੇ।
ਲੋ ਫੜੋ।
ਜਾ ਭੱਜ। ਗਾਇਸ, ਇਹ ਮੇਰਾ ਨਿੱਕਾ ਜਿਹਾ ਕਾਕਾ ਮੇਰੇ ਨਾਲ ਲੁੱਚ ਗਿਆ ਜੀ। ਕਿਉਂ ਲੁੱਚ ਗਈ ਸੀ ਦੱਸ ਜੀ ਜ਼ਰਾ।
ਮੈਂ ਸਕੂਟਰ ਛੋੜ ਰਿਹਾ ਸੀ।
ਇਹ ਗਲਤੀ ਕਿਹਦੀ ਸੀ?
ਹੂੰ
ਗਲਤੀ ਕਿਹਦੀ ਸੀ? ਹੂੰ
ਮੇਰੀ
ਫਤਿਹ ਤਾਂ ਸਕੂਟਰੀ ਛੇੜ ਰਿਹਾ ਸੀ ਤੇ ਮੈਂ ਫਤਿਹ ਸਿੰਘ ਨੂੰ ਪਹਿਲਾਂ ਪਿਆਰ ਨਾਲ ਕਿਹਾ ਕਿ ਤੁਸੀਂ ਸਕੂਟਰੀ ਨਾ ਛੇੜੋ, ਟੁੱਟ ਜਾਏਗੀ ਜੇ ਨੀਚੇ ਗਿਰ ਗਈ, ਹਨਾ। ਤੇ ਫਤਿਹ ਸਿੰਘ ਉਦੋਂ ਨਹੀਂ ਮੰਨੇ। ਫਿਰ ਆਪਾਂ ਥੋੜਾ ਜਿਹਾ ਆਪਣਾ ਅਸਲੀ ਪੰਜਾਬੀ ਮਾਂ ਵਾਲਾ ਰੂਪ ਦਿਖਾਇਆ, ਫਿਰ ਫਤਿਹ ਨੂੰ ਡਾਂਟਿਆ। ਹੂੰ ਤੇ ਫਤਿਹ ਸਿੰਘ ਹੋ ਗਏ, ਫਤਿਹ ਸਿੰਘ ਹੋ ਗਏ ਮੇਰੇ ਨਾਲ ਨਾਰਾਜ਼।
ਫਤਿਹ ਦੀ ਸਰਵਿਸ ਹੋ ਗਈ।
ਤੇ ਹੁਣ ਫਤਿਹ ਸਿੰਘ ਲੱਗੇ ਸੀ ਔਰੇਂਜ ਖਾਣ ਤੇ ਬੈਠ ਕੇ ਤੇ ਮੈਨੂੰ ਔਰੇਂਜ ਫੜਾ ਰਹੇ ਨੇ ਤੇ ਮੇਰਾ ਦਿਲ ਪਿਘਲ ਗਿਆ ਫਿਰ। ਹਾਏ ਦਮ ਦਮਨ ਨੇ ਕਿਤੇ ਅੱਜ ਬੜਾ ਰੈਡੀ ਹੋਇਆ, ਕੀ ਗੱਲ? ਹਾਂ ਤੇ ਕਿੱਧਰ ਰੈਡੀ ਹੋਇਆ ਦਮਨ?
ਮੈਂ ਤਾਂ ਹੀ ਰੈਡੀ।
ਦਮਨ ਕਿੱਧਰ ਰੈਡੀ ਹੋਇਆ?
ਕਿਵੇਂ?
ਤੇ ਗਾਇਸ ਸਾਰੇ ਪੁੱਛ ਰਹੇ ਨੇ ਕਿ ਤੁਸੀਂ ਰੋਜ਼ ਪਾਪਾ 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 ਕਰਦੇ, ਪਾਪਾ ਨੇ ਆਉਣਾ ਕਦੋਂ, ਇਹ ਵੀ ਦੱਸ ਦਿਓ। ਪਤਾ ਕਦੋਂ ਆਉਣਾ ਪਾਪਾ ਨੇ? ਆਪਾਂ ਤਰੀਕ ਨਹੀਂ ਦੱਸਣੀ, ਸਰਪ੍ਰਾਈਜ਼ ਦੇਵਾਂਗੇ ਇਹਨਾਂ ਨੂੰ। ਪਰ ਤੁਹਾਨੂੰ ਇੰਨਾ ਕੁ ਦੱਸ ਦਿੰਦੇ ਹਾਂ ਕਿ ਥੋੜੇ ਦਿਨ ਰਹਿ ਗਏ ਬਸ, ਮਤਲਬ ਹੁਣ ਮਹੀਨਿਆਂ ਦੀ ਵੇਟ ਨਹੀਂ, ਹੁਣ ਦਿਨਾਂ ਦੀ ਵੇਟ ਰਹਿ ਗਈ ਹੈ ਨਾ ਫਤਿਹ? ਸੋ ਤੁਸੀਂ ਵੀ ਬਸ ਥੋੜੇ ਕੁ ਦਿਨਾਂ ਦੀ ਵੇਟ ਹੈ, ਤੁਸੀਂ ਕਰੋ ਤੇ ਬਹੁਤ ਜਲਦ ਤੁਹਾਨੂੰ ਪਾਪਾ ਨਾਲ ਮਿਲਾਵਾਂਗੇ, ਫਤਿਹ ਦੇ ਪਾਪਾ ਨਾਲ ਮਿਲਾਵਾਂਗੇ। ਹੈਂ? ਹਾਏ ਨੀ ਕਿੰਨੀ ਕੋਚ ਹੁੰਦੀ ਨੀ ਮੇਰੀ ਗੁੱਗਨੋ, ਮੇਰੀ ਗੁੱਗਨੋ ਕਿੰਨੀ ਕੋਚ ਹੁੰਦੀ ਹੈ। ਹੂੰ ਮੰਮਾ ਹੁਣੀ ਚਲੇ ਗਏ ਸੰਗਰੂਰ? ਅਮਨ ਮੰਮਾ ਹੁਣੀ ਉਹਨਾਂ ਜਾਣਾ ਸੀ, ਕੰਮ ਸੀ ਬੱਗੇ।
ਕਿਉਂ ਲੱਗ
ਚਲ ਫਿਰ ਕਿੱਥੇ ਤੋਂ ਮੰਮਾ ਨੇ? ਚਲ ਕਿੱਥੇ ਜਾਣਾ?
ਕਿੱਦਾਂ?
ਹੂੰ ਜਿੱਥੇ ਨਹੀਂ ਤੇ ਮੈਨੂੰ ਹੱਗੀ ਕਰਕੇ ਛੋ ਜੋ, ਠੀਕ ਹੈ?
ਮੈਂ ਸੋਣਾ ਨਹੀਂ, ਮੈਂ ਤੁਹਾਡੇ ਨੂੰ।
ਹੂੰ ਇਹ ਬੜੀ ਖਰਾਬ ਹੈ। ਨਾਨੀ ਨਾਲ ਬਹੁਤ ਗੱਲਾਂ ਮਾਰਦੀ ਹੈ, ਨਾਨੀ ਤੁਹਾਨੂੰ ਸਾਰਿਆਂ ਨੂੰ ਬਹੁਤ ਮਿਸ ਕਰਦੀ ਹੈ, ਹਨਾ? ਆਪਾਂ ਕਿਸੇ ਦਿਨ ਨਾਨੀ ਨਾਲ ਮਿਲਾਵਾਂਗੇ ਸਾਰਿਆਂ ਜਣਿਆਂ ਨੂੰ ਵੀਡੀਓ ਕਾਲ ਕਰਕੇ। ਮੰਮੀ ਨਾ ਸਵੇਰੇ ਤੜਕੇ ਵੀਡੀਓ ਕਾਲ ਲਾ ਲੈਂਦੇ ਨੇ ਤੇ ਮਤਲਬ ਦਿਨ 'ਚ ਘੱਟੋ ਘੱਟ ਮੈਨੂੰ ਲੱਗਦਾ ਅੱਠ ਦਸ ਵਾਰੀ ਮੰਮੀ ਦੀ ਵੀਡੀਓ ਕਾਲ ਆਉਂਦੀ ਤੇ ਮੰਮੀ ਗੱਲਾਂ ਮਾਰੀ ਜਾਂਦੇ ਬੈਠੇ ਵੀਡੀਓ ਕਾਲ 'ਚ, ਹਨਾ ਫਤਿਹ? ਨਾਨੀ ਮੰਮਾ ਕਿੰਨੀਆਂ ਗੱਲਾਂ ਮਾਰਦੇ ਨੇ ਨਾ। ਖੱਟਾ। ਗਾਇਸ ਸੋਨੂ ਦੀਦੀ ਨੇ ਨਾ ਗੇਟ ਤੋਂ ਲੰਘਦੀ ਲੰਘਦੀ ਨੇ ਸੱਟ ਖਾ ਲਈ, ਹੁਣ ਇਹ ਨਹੀਂ ਪਤਾ ਵੀ ਹੱਥ ਤੇ ਲੱਗੀ, ਲੱਗਦੀ ਲੱਤ ਤੇ ਵੀ ਲੱਗੀ ਏ। ਹੈਂ? ਹਾਏ ਹਾਏ, ਗੇਟ ਅੱਗੋਂ ਨਾ ਫਰਸ਼ ਬੜਾ ਤਿਲਕਣਾ। ਮੈਂ ਇੱਕ ਦਿਨ ਪਹਿਲਾਂ ਵੀ ਕਹਿੰਦੀ ਵੀ ਇੱਥੋਂ ਯਾਰ ਪੌੜੀਆਂ ਤੋਂ ਹੀ ਲੰਘਿਆ ਕਰੋ ਤੁਸੀਂ ਵੀ, ਡਰ ਲੱਗਦਾ। ਤੇ ਉਹੀ ਗੱਲ ਹੋ ਗਈ ਅੱਜ, ਨਾਲੇ ਤਾਂ ਫੋਨ ਮਸਾਂ ਬਚਿਆ ਤੇ ਨਾਲੇ ਆਪਣਾ ਮਸਾਂ ਬਚਾ ਹੋਇਆ ਏ। ਠੰਡ 'ਚ ਲੱਗੀ ਸੱਟ ਦਾ ਪਤਾ ਵੀ ਨਹੀਂ ਲੱਗਦਾ ਹੈਗਾ, ਬਾਅਦ 'ਚ ਪਤਾ ਲੱਗਦਾ ਜਦੋਂ ਸੱਟ ਪੁਰਾਣੀ ਹੁੰਦੀ ਹੈ।
ਹੱਥ ਤੇ ਲੱਗੀ ਉਂਗਲ ਉਂਗਲ ਤੇ ਲੱਗ ਸਿੱਧੀ ਜਿਹੀ ਨਹੀਂ ਹੋ ਰਹੀ ਉਂਗਲ।
ਹਾਂ ਦੇਖੋ ਹੱਥ ਤੇ ਲੱਗੀ, ਇਹ ਹੱਥ ਤੇਰਾ ਸੁੱਜਿਆ ਜਿਹਾ ਕਾਹਤੋਂ ਲੱਗ ਰਿਹਾ?
ਹੂੰ, ਆਹ ਹੁਣ ਹੀ ਹੋਇਆ, ਉੱਥੋਂ ਚੱਕਿਆ ਨਹੀਂ ਗਿਆ। ਆਹ ਦੇ ਆਹ ਉਂਗਲ ਜਿਹੀ ਸਿੱਧੀ ਨਹੀਂ ਹੁੰਦੀ।
ਜਮਾਂ ਹੀ ਕਮਾਲ ਹੋ ਗਈ। ਮੈਂ ਤਾਂ ਮੰਮੀ ਬੈਠੀ ਬੂਹੇ 'ਚ, ਮੈਂ ਆਖਿਆ ਪਤਾ ਨਹੀਂ ਕਿਉਂ ਹੁਣ ਕਹਿੰਦੇ ਡਿੱਗ ਗਈ ਡਿੱਗ ਗਈ ਡਿੱਗ ਗਈ। ਮੈਂ ਆਈ ਫਟਾਫਟ, ਮੈਂ ਪਤਾ ਨਹੀਂ ਕੀ ਹੋ ਗਿਆ। ਇੰਨਾ ਸ਼ੁਕਰ ਕਰ ਬਚਾ ਰਹਿ ਗਿਆ ਯਾਰ,
ਬਥੇਰਾ ਬਚਾ, ਸੱਟ ਵੱਜੀ ਮੇਰੇ ਪਿੱਛੇ।
ਠੰਡ ਵਾਲੀ ਸੱਟ ਦਾ ਤੇ ਬਹਾਨਾ ਬਣ ਜਾਂਦਾ। ਮੈਂ ਆਪ ਬੈਠੀ ਹਾਂ, ਆਏ ਨਹੀਂ ਹੈਗੇ। ਪਾਲੇ ਪੁੱਤ ਆ ਪਾ ਲਓ। ਆਹ ਕਿਹੜੇ ਸ਼ੂਜ਼ ਕੱਢ ਲਏ ਖੰਡ?
ਉਹ ਬੂਟੇ ਚ ਲੱਭੇ ਨਹੀਂ।
ਕਿਉਂ ਦੋ ਦੋ ਪਏ ਨੇ। ਚਲੋ ਗਾਇਸ ਅਸੀਂ ਧੁੱਪੇ ਪਏ, ਉੱਥੇ ਮੰਜਾ ਡੱਠਾ ਧੁੱਪੇ, ਉੱਥੇ ਚੱਲ, ਉੱਥੇ ਚੱਲੀਏ। ਇੱਧਰ ਦੇਖੋ ਮੇਰੇ ਨਾਲ ਦਾ ਸੂਟ, ਮੇਰਾ ਤੇ ਅਜੇ ਸਟਿਚ ਹੋ ਕੇ ਨਹੀਂ ਆਇਆ ਹੈਗਾ ਤੇ ਇੱਧਰ ਦੀਦੀ ਨੂੰ ਆਰਡਰ ਆ ਵੀ ਗਿਆ ਤੇ ਆਪਣਾ ਇਹ ਸੂਟ ਰੈਡੀ ਹੋ ਚੁੱਕਿਆ। ਦੇਖੋ ਕਿੰਨਾ ਸੋਹਣਾ ਰੈਡੀ ਹੋਇਆ। ਚੁੰਨੀ ਤੇ ਤਾਂ ਨਹੀਂ ਨਾਲ ਕੀਤੀ। ਫਤਿਹ ਆ ਜਾ ਉੱਧਰ ਆ ਜਾ ਪੁੱਤ।
ਆ ਮਿੱਟੀ ਕਿੰਨੇ ਸੁੱਟੀ ਇੰਨੀ? ਨਹੀਂ ਯਾਰ, ਪਾਪਾ ਨੇ ਬੋਲਤਾ ਉਹਨਾਂ ਨੂੰ ਫੋਨ ਕਰਕੇ ਵੀ।
ਅੰਕਲ ਨੇ ਵੀ ਕਿਹਾ।
ਤੇ ਜੇ ਇੱਧਰ ਅੱਜ ਮੰਮਾ ਡਿੱਗ ਜਾਂਦੀ, ਸੋਨੂੰ ਟੈਨਸ਼ਨ ਚ ਪਈ ਹੁਣ, ਕਹਿੰਦੀ ਮੈਨੂੰ ਤਾਂ ਸੱਟ ਲੱਗ ਜਾਣੀ ਜ਼ਿਆਦਾ ਡੂੰਘੀ।
ਮੈਨੂੰ ਲੱਗਿਆ ਟੈਲਾ ਉੱਤੇ ਡਿੱਗ ਉਸ ਤੋਂ ਨੀਚੇ ਡਿੱਗੇ, ਮੈਂ ਟੈਲਾ ਤੇ ਪਲਟੇ ਨੀਚੇ।
ਚੱਲ ਬਚਾ ਰਹਿ ਗਿਆ, ਸ਼ੁਕਰ ਕਰ। ਅੱਛਾ, ਮੈਨੂੰ ਸਮਝ ਨਹੀਂ ਆਉਂਦੀ, ਇੱਦੇ ਤੁਸੀਂ ਆ ਬੂਟ ਪਾਏ, ਪੈਰ ਕਿੱਦਾਂ ਤਿਲਕ ਗਿਆ ਤੁਹਾਡਾ?
ਮੈਨੂੰ ਆਪਣੇ ਸਮਝ ਐਂ ਲੱਗਿਆ ਮੈਨੂੰ ਜਿਵੇਂ ਕਿਸੇ ਨੇ ਇੱਧਰ ਨੂੰ ਧੱਕਾ ਹੀ ਮਾਰਤਾ, ਟੇਢਾ ਹੀ, ਸਿੱਧਾ ਵੀ ਨਹੀਂ ਮਾਰਿਆ।
ਹੂੰ
ਮੈਂ ਡਿੱਗੀ ਐਸ ਪਰਨੇ, ਆ ਬਾਂਹ, ਆ ਲੱਤ ਸਾਰੀ, ਆ ਲੱਕ ਤੇ ਆ ਹੱਥ ਸਾਰਾ, ਜਿਵੇਂ ਐ ਟੇਢਾ ਕਿਸੇ ਨੇ ਸਿੱਟਿਆ ਮੈਨੂੰ ਐ ਜਿਵੇਂ ਮੈਨੂੰ ਐ ਮੇਰੇ ਤਾਂ ਆਪਣੇ ਪੈਰ ਪੂਰੇ, ਮੇਰਾ ਪੈਰ ਫਿਸਲਿਆ ਹੀ ਨਹੀਂ ਗਗਨ, ਮੇਰਾ ਪੈਰ ਥੋੜੀ ਫਿਸਲਿਆ, ਪੈਰ ਤਾਂ ਮੇਰਾ ਤਿਲਕਿਆ ਹੀ ਨਹੀਂ ਹੈਗਾ।
ਹੂੰ ਹੂੰ ਐਂ ਡਿੱਗ ਗਈ ਹੈਂ।
ਐ ਜਿਵੇਂ ਬਸ ਧੜੰਮ ਸਾਈਡ ਤੇ ਡਿੱਗ ਗਈ ਮੈਂ, ਦੱਸ ਮੈਨੂੰ ਸਮਝ ਨਹੀਂ।
ਮੈਨੂੰ ਤਾਂ ਤੁਹਾਡੇ ਗੇਟ ਤੋਂ ਉਤਰਦਿਆਂ ਬੜਾ ਡਰ ਲੱਗਦਾ, ਮੇਰੇ ਤਾਂ ਦਿਮਾਗ 'ਚ ਐਂ ਚੱਲਦਾ ਰਹਿੰਦਾ, ਹਾਏ ਹਾਏ ਡਿੱਗ ਨਾ ਜਾਈਏ, ਹਾਏ ਪੈਰ ਨਾ ਤਿਲਕ ਜੇ ਕਿਤੇ ਇੱਥੇ, ਫਰਸ਼ ਜਿਹਾ ਹੈ ਵੀ ਬੜਾ ਤਿਲਕਣਾ ਉਹ।
ਉਹਦੇ ਨਾਲ ਕਿਹਾ ਦੂਜਾ ਲਵਾ ਲਓ, ਨਹੀਂ ਜੀ ਉਹਦੇ ਚ ਮਿੱਟੀ ਫਸ ਜਾਂਦੀ, ਉਹ ਨਾ ਲਵਾਇਓ।
ਨਹੀਂ ਯਾਰ, ਮਿੱਟੀ ਫਸ ਜਾਂਦੀ ਹੈ, ਕੋਈ ਗੱਲ ਨਹੀਂ, ਸਾਫ਼ ਹੋ ਜਾਏਗਾ, ਘੱਟੋ ਘੱਟ ਨੁਕਸਾਨ ਤੇ ਨਾ ਹੋਏਗਾ। ਜੇ ਉਹ ਰੱਬ ਨਾ ਕਰੇ ਕੋਈ ਸੱਟ ਵੱਜ ਜਾਂਦੀ ਤੇ ਕੀ ਸੀ।
ਹੋਰ ਮਿੱਟੀ ਫਸ, ਮੈਨੂੰ ਤਾਂ ਲੱਗ ਗਿਆ, ਮੈਂ ਗਈ, ਮੈਂ ਕਿਹਾ ਮੇਰਾ ਤਾਂ ਬੇੜਾ ਇੱਥੇ ਇੱਥੇ ਉਹ ਵੱਜੀ ਕੋਨੇ, ਮੈਂ ਟੁੱਟ ਗਿਆ।
ਆਹੋ, ਹੋਰ ਕੀ ਹੈ, ਕੋਈ ਜ਼ਿਆਦਾ ਵੱਜ ਜਾਂਦੀ ਤੇ ਫੇਰ।
ਅੱਜ ਕੱਲ੍ਹ ਤਾਂ ਹੱਡੀਆਂ ਊਈਂ ਕੱਚੀਆਂ ਹੋਈਆਂ ਪਈਆਂ।
ਕਿੱਥੇ ਲੱਗੇ ਇੱਧਰ?
ਹੂੰ।
ਨਾ ਨਾ, ਇੱਥੇ ਹੱਥ ਤੇ, ਹੱਥ ਤੇ ਤੇ ਆਹ ਪਾਸੇ ਤੇ ਲੱਗੀ ਹੈ।
ਪਾਸੇ ਬੰਨੇ ਤਾਂ ਗਈ ਆ।
ਹੂੰ, ਇੱਕ ਇੱਧਰਲੇ ਪਾਸੇ ਹੀ ਡਿੱਗ ਗਈ।
ਹਾਂ, ਇੱਧਰ।
ਹੂੰ, ਇੱਥੋਂ ਦੁਖ ਰਿਹਾ, ਦੁਖ ਰਿਹਾ ਇੱਥੋਂ ਦੁਖਦਾ ਆ ਸਾਰਾ
ਇੱਥੇ ਨਹੀਂ ਰੁਕੇ। ਲੈ ਹੱਥ ਲਾ ਕੇ।
ਐ ਤਾਂ ਤੁਹਾਨੂੰ ਪੁਰਾਣੀ ਸੱਟ ਹੋਏ ਤੇ ਫੇਰ ਪਤਾ ਲੱਗਣਾ।
ਦੁਖਦਾ।
ਬਣਾਵਾਂ ਚਾਹ ਬਣਾਵਾਂ, ਉਹਨਾਂ ਦਾ ਕੀ ਪਤਾ ਕਦੋਂ ਆਉਣਾ ਜੇ। ਕੱਲ ਵੀ ਆਪਣੀ ਚਾਹ ਦਾ ਟਾਈਮ ਹੋਇਆ ਸੀ ਤੇ ਆਪਾਂ ਭੱਜ ਲਈਆਂ, ਚਾਹ ਪੀਣ ਦਾ ਟਾਈਮ ਨਹੀਂ ਲੱਗਿਆ ਹੈਗਾ।
ਆਪ ਕੱਲ ਵੀ ਨੀ ਚਾਹ ਪੀ ਕੇ ਗਈਆਂ।
ਹੁਣ ਆਪਾਂ ਬਣਾਉਣੀ ਆ ਮੈਂ ਚਾਹ।
ਤਿੰਨ ਵੱਜ ਗਏ, ਦਮਨ ਨੂੰ ਫੋਨ ਲਾ ਕੇ ਦੇਈ ਮੈਨੂੰ।
ਤਿੰਨ ਕਿੱਥੇ ਵੱਜ ਗਏ?
ਤਿੰਨ ਵੱਜ ਗਏ ਨਾ।
ਸਾਢੇ ਤਿੰਨ ਹੋ ਗਏ।
ਹਾਂ ਤੇ
ਹੋਰ ਦਿਨ ਢਲ ਵੀ ਗਿਆ ਤੇ ਇਸ ਵਾਰ ਤੇ ਗਾਈਜ਼ ਲੱਗਦਾ ਠੰਡ ਠੁੰਡ ਵੀ ਨਹੀਂ ਪੈਣੀ ਹੈਗੀ।
ਫੇਰ ਨੀ ਠੰਡਾ ਪੈਣੀਆਂ।
ਹੂੰ, ਕੱਲ ਇੱਕ ਪਤਾ ਨਹੀਂ ਕਿਹੜੇ।
ਕਿਤੇ ਪਿਛਲੀ ਵਾਰ ਜਰਾਬਾਂ ਕੱਢਣੀਆਂ, ਕੋਟ ਕੱਢਣੇ, ਟੋਪੀਆਂ, ਇਸ ਵਾਰ ਤੇ ਅਸੀਂ ਕੋਟ ਟੋਪੀਆਂ ਤਾਂ ਕੱਢੇ ਹੀ ਨਹੀਂ ਹੈਗੇ।
ਹੂੰ, ਇਸ ਵਾਰ ਕਿਹੜੇ ਕੋ ਪਿਛਲੀ ਵਾਰੀ ਕਿਹੜੇ ਕੋਟ ਨਿਕਲੇ ਨੇ?
ਹਾਂ,
ਪਿਛਲੀ ਵਾਰੀ ਵੀ ਨਹੀਂ ਕੋਟ ਕਾਟ ਨਿਕਲੇ ਹੈਗੇ ਨਾ, ਫਿਰ ਨਾ ਪਿਛਲੀ ਵਾਰੀ ਖਰੀਦੇ ਸੀ ਨਾ ਇਸ ਵਾਰ ਖਰੀਦੇ, ਲੋੜ ਹੀ ਨਹੀਂ ਪਈ ਕੋਟਾਂ ਦੀ।
ਜਿਵੇਂ ਦੇ ਲੋਕ ਹੋਏ ਉਵੇਂ ਦਾ ਰੱਬ ਹੋ ਗਿਆ, ਕਲਯੁੱਗ ਆ ਹੁਣ ਤਾਂ ਕੀ।
ਹੋਰ ਸਹੀ ਗੱਲ ਹੈ। ਨਾ ਰਜਾਈਆਂ ਨਿਕਲੀਆਂ ਨਾ ਕੁਛ, ਸਰਦੀਆਂ ਗਰਮੀਆਂ 'ਚ ਵੀ ਕੰਬਲ ਏਸੀਆਂ ਨਾਲ, ਉਹੀ ਕੰਬਲ ਹੁਣ ਚੱਲੀ ਜਾਂਦੇ ਨੇ।
ਕੰਬਲ ਚ ਪੈ ਰਿਹਾ।
ਆ ਹੁਣ ਜਿੱਦਾਂ ਧੁੱਪਾਂ ਲੱਗਣ ਦੀਆਂ ਨੇ, ਕਿਹੜੀ ਠੰਡ ਹੁਣ ਮੈਨੂੰ ਲੱਗਦਾ ਵੱਧ ਤੋਂ ਵੱਧ ਜੇ ਕੋਈ ਦਸ ਦਿਨ ਹੋਈ ਧੁੰਦ ਧੁੰਦ ਪੈ ਗਈ, ਕਹਿੰਦੇ ਨੇ ਇੱਕ ਤਰੀਕ ਤੋਂ ਧੁੰਦਾਂ ਦੱਸੀਆਂ ਹੋਈਆਂ ਕਹਿੰਦੇ ਨਵੇਂ ਸਾਲ ਤੋਂ।
ਇੱਕ ਤਰੀਕ ਨੂੰ ਕੀ ਰਹਿ ਗਿਆ? ਕੱਲ ਨੂੰ ਪਰਸੋਂ ਇੱਕ ਤਰੀਕ ਹੈ ਹਨਾ।
ਕੱਲ ਇਕੱਤੀ ਤਰੀਕ ਮਿੱਤਰੋ, ਸਾਲ ਦਾ ਆਖਰੀ ਦਿਨ
ਆਖਰੀ ਦਿਨ, ਕੱਲ ਆਖਰੀ ਦਿਨ ਆ ਸਾਲ ਦਾ।
ਹੈਂ। ਹੋਰ ਸਾਲ ਦਾ ਆਖਰੀ ਦਿਨ ਕੱਲ। ਪਰਮਾਤਮਾ ਨਵਾਂ ਸਾਲ ਸਾਰਿਆਂ ਲਈ ਸੁੱਖ ਦਾ ਲੈ ਕੇ ਆਵੇ ਵਾਹਿਗੁਰੂ।
ਹਾਂ, ਮੇਰੇ ਲੱਗੀ ਆ ਸੱਟ, ਹੁਣ ਪਤਾ ਲੱਗ ਰਿਹਾ, ਹੁਣ ਪਤਾ ਲੱਗ ਰਿਹਾ।
ਹੈਂ, ਬੈਠੇ ਬਿਠਾਏ ਕੰਮ ਵਧਾ ਲਿਆ। ਤੁਸੀਂ ਇੱਕ ਚਟਾਈ ਹੋਈ ਲੈ ਆਓ ਉੱਥੇ।
ਉਹੀ ਬਸ ਮੈਂ ਇੱਧਰ ਮੰਜੇ ਤੇ ਲੰਮੇ ਪੈਣੀ ਹੋਣ ਲੱਗੀ, ਮੈਂ ਤੇ ਮੰਜਾ ਹੈ ਨਹੀਂ, ਚੱਲ ਲੰਮੇ ਪੈ ਜਾਂਦੀ ਆ ਜਾ ਕੇ।
ਮੈਂ ਤੇ ਆਪ ਪਈ ਹਾਂ ਤੇ ਫਤਿਹ ਸਿੰਘ ਬੈਠਾ ਮੇਰੇ ਨਾਲ ਦਿਆ ਸੀ ਪੰਗੇ ਲੈਣ।
ਚਟਾਈ ਤੇ ਥੱਲੇ ਕਿੱਥੇ ਮੰਜਾ, ਉਹ ਉੱਤੇ ਪਿਆ ਪਰ ਮੈਂ
ਹੂੰ, ਚੱਲ ਮੈਂ ਪੁੱਛਾਂ ਪਹਿਲਾਂ ਉਹਨਾਂ ਨੂੰ ਕੀ ਕਹਿੰਦੇ, ਫਿਰ ਮੈਂ ਚਾਹ ਧਰਾਂ।
ਨਹੀਂ ਤਾਂ ਮੁੱਲ ਹੀ ਲੈ ਆਓ। ਉਹਦਾ ਟਾਈਮ ਲੱਗੂ ਬੈਂਕ 'ਚ।
ਜੇ ਉਹ ਇੱਥੇ ਥੋੜੀ ਗਏ, ਸੰਗਰੂਰ ਗਏ ਨੇ।
ਸੁਨਾਮ।
ਨਾਲੇ ਕਹਿੰਦੇ ਸੰਗਰੂਰ ਗਏ ਨੇ।
ਸੁਨਾਮ ਮੈਨੂੰ ਫੋਨ ਆਇਆ ਸੀ ਉਹਦਾ।
ਅੱਛਾ ਫਤਿਹ, ਪੁੱਛਣਾ ਸੀ ਪਾਪਾ ਨੂੰ ਫੋਨ ਕਰਕੇ ਕਿੱਥੇ ਨੇ। ਹੂੰ ਲਾ ਲਓ ਫਿਰ ਪੁੱਛੋ।
ਪਬਲਿਕ ਹੋ ਗਈ ਉਹ।
ਹਾਏ ਨੀ ਕਿਤੇ ਮਾਂ ਛੱਡ ਕੇ।
ਉਹ ਵੀਡੀਓ ਤਾਂ ਪਾਤੀ ਮੈਂ।
ਚੱਲ ਦਮਨ ਫਿਰ ਇਹਨਾਂ ਕੰਮ ਕਰ। ਹਾਂ ਪੁੱਤ, ਇੱਧਰ ਨੂੰ ਆ, ਇੱਧਰ ਨੂੰ।
ਉਹ ਸੱਚ ਮੈਂ ਵੀਡੀਓ ਸ਼ੂਟ ਕਰਨੀ ਹੈ, ਬਾਏ ਬਾਏ ਬਾਏ।
ਹੈਲੋ। ਅੱਛਾ, ਚਾਰ ਵਜੇ ਨਿਕਲਣਾ, ਪੰਜ ਵਜੇ ਪੜ।
ਵੇਖੋ ਦੁਨੀਆਦਾਰੀ, ਆਪਣੀ ਟੈਨਸ਼ਨ ਨਹੀਂ ਹੈਗੀ, ਫੋਨ ਦੀ ਟੈਨਸ਼ਨ। ਕਹਿੰਦੇ ਫੋਨ
ਕੱਲ ਤਾਜ਼ਾ ਤਾਜ਼ਾ ਡੇਢ ਲੱਖ ਰੁਪਈਆ ਲਾਇਆ ਨਾਲੇ ਕੈਸ਼।
ਕਹਿੰਦੇ ਫੋਨ ਤੇ ਨਹੀਂ ਟੁੱਟ ਗਿਆ ਹੈਗਾ, ਫੋਨ ਤੇ ਬਚ ਗਿਆ ਤੇਰਾ।
ਫੋਨ ਇਹੀ ਮੇਰੇ ਹੱਥ 'ਚ ਹੀ ਤੇ ਐਂ ਹੀ ਫੋਨ ਦਾ ਕੈ ਇਹ ਕੈ ਫੋਨ ਵੀ ਜਿਹੜਾ ਆਇਆ ਹੋਇਆ ਸੈਵਨਟੀਨ, ਇਹ ਮਿੰਟ 'ਚ ਟੁੱਟ ਜਾਂਦਾ।
ਇਹਦੇ ਕੈਮਰੇ 'ਚ ਵੀ ਪਿੱਛੋਂ ਉਹ ਨੇ।
ਕੈਮਰੇ 'ਚ ਹੀ ਟੁੱਟ ਵੱਜਿਆ ਪੂਰਾ ਪੂਰਾ ਜ਼ੋਰ। ਬਾਕੀ ਆਹ ਤਾਂ ਤਲੀ 'ਚ ਹੀ ਫੋਨ ਫੋਨ ਮੈਂ ਛੱਡਿਆ ਨਾ, ਮੈਂ ਕਿਹਾ ਜੇ ਮੈਂ
ਹੂੰ ਹੂੰ, ਅੱਛਾ ਫੋਨ ਨਹੀਂ ਛੱਡਿਆ, ਆਪਣੀ ਭਾਵੇਂ ਹੱਡੀ ਪਸਲੀ ਟੁੱਟ ਜਾਂਦੀ।
ਨਹੀਂ ਆਪ ਵੀ ਨਹੀਂ ਮੈਂ ਮਤਲਬ ਉਹ ਮੇਰਾ ਮੈਂ ਡਿੱਗ ਤਿਲਕੀ ਤਾਂ ਹੈ ਹੀ ਨਹੀਂ।
ਲੈ ਦਮੂ ਨੂੰ ਪੁੱਛ ਲਿਆਵਾਂ ਦੁੱਧ ਜੇ ਤਾਂ ਬਣਾਏਗੀ ਚਾਹ।
ਵੀਡੀਓ ਸ਼ੂਟ ਕਰਨ ਲੱਗੀ ਉਹ ਮੈਂ।
ਵੀਡੀਓ ਕਿਹੜੀ ਸ਼ੂਟ ਕਰਨੀ ਪਈ, ਰੀਲ ਵਾਸਤੇ? ਚੱਲ ਫਿਰ ਤਾਂ ਠੀਕ ਹੈ। ਚੱਲ ਫਤਿਹ ਆ ਜਾ ਪੁੱਤ। ਫਤਿਹ ਖੰਡ ਉਰੇ ਆ ਮੇਰੀ ਜਾਨ, ਆ ਜਾ, ਦੁੱਧ ਲੈ ਕੇ ਚੱਲੀਏ, ਦੀਦੀ ਨੂੰ ਕਹਿੰਦੇ ਆ। ਫਤਿਹ ਐਂ ਕਰ, ਮੈਨੂੰ ਝਾੜੂ ਫੜਾ ਪੁੱਤ ਦੋ ਮਿੰਟ ਪਹਿਲਾਂ। ਕਿੱਥੇ ਪਿਆ ਝਾੜੂ? ਆ ਇੱਧਰ ਪਿਆ ਹੀ, ਚੱਲਿਆ ਛੇਤੀ ਜਾ, ਮੇਰੀ ਗੁੱਗੂ ਨੂੰ ਲੈ ਕੇ ਆ।
ਕੂ ਭਈਆ,
ਪਾਣੀ ਐ ਪੀਂਦੀ ਜਿਵੇਂ ਜੂਸ ਪੀਂਦੀ ਏ। ਮਿੰਟੂ ਭਈਆ, ਵੰਟੂ ਭਈਆ, ਬੰਟੂ ਭਈਆ। ਫਤਿਹ ਹੂੰ ਮੈਂ ਪਤਾ ਆ ਜਾ ਫਤਿਹ, ਦੁੱਧ ਲੈ ਕੇ ਉੱਧਰ ਚੱਲਦੇ ਆ, ਫਿਰ ਆਪਾਂ ਦੀਦੀ ਨੂੰ ਕਹਿੰਦੇ ਆ ਥੋੜੀ ਚਾਹ ਬਣਾਵੇ, ਹਨਾ। ਆ ਜਾ।
ਬਾਂਕੂ ਭਈਆ, ਬਾਂਕੂ ਭਈਆ।
ਆ ਜਾ ਪੁੱਤ। ਜਿਹੜੇ ਆ ਦੂਜੇ ਦੇ ਹੱਥ ਦੀ ਚਾਹ ਪੀਣੀ, ਉਹ ਆਪ ਹੀ ਨਹੀਂ ਮਜ਼ਾ ਆਉਂਦਾ ਹੈਗਾ, ਹਨਾ ਫਤਿਹ?
ਪੂਰਾ।
ਦੁੱਧ ਪਾ ਕੇ ਗਾਈਜ਼ ਮੈਂ ਉੱਧਰ ਲੈ ਕੇ ਚੱਲੀ ਆ ਤੇ ਦਮਨ ਨੂੰ ਕਹਿੰਦੀ ਆ ਮੈਂ ਕਿ ਦਮਨ ਤੂੰ ਬਣਾ ਚਾਹ। ਤੁਸੀਂ ਪੀਓਗੇ?
ਹਾਂਜੀ।
ਹੂੰ ਮੈਂ ਨਾ ਧੁੱਪੇ ਬੈਠੀ ਆ ਤੇ ਮੈਂ ਵਾਲ ਥੋੜੇ ਖੁੱਲੇ ਛੱਡੇ ਸੀ, ਮੈਂ ਥੋੜੀ ਧੁੱਪ ਜਿਹੀ ਲੱਗੇ ਵਿਚਾਰਿਆਂ ਨੂੰ ਇਹਨਾਂ ਨੂੰ ਵੀ। ਮੈਨੂੰ ਤਾਂ ਇੱਕਦਮ ਜਦੋਂ ਦੀਦੀ ਦੀ ਆਵਾਜ਼ ਆਈ ਨਾ, ਮੈਂ ਉੱਧਰ ਭੱਜੀ ਤੁਰ ਗਈ। ਚਲੋ ਚਲੋ ਫਤਿਹ। ਵੀਰਾ ਉੱਧਰ ਹੀ ਹੈ?
ਉਹ ਪਤਾ ਨੀ ਸਕੂਟਰੀ ਤੇ ਕਿੱਥੇ ਜਾ ਰਹੇ
ਉਹ ਫਿਰ ਕਿਤੇ ਕੰਮ ਗਿਆ ਹੋਣਾ, ਕੰਮ ਗਿਆ ਹੋਣਾ ਕਿਤੇ।
ਹੈ। ਹੂੰ।
ਆ ਜਾ ਫਤਿਹ।
ਤੇ ਇੱਥੇ ਹੀ ਬਣਾ ਲਈਏ, ਇੱਥੇ ਹੀ ਬਣਾ ਲੈਂਦੇ ਆ ਹਨਾ।
ਉੱਥੇ ਬਣਾ ਲੈਣਾ ਉੱਥੇ।
ਉਹ ਪੁੱਤ ਦੀਦੀ ਅੱਜ ਵੀਡੀਓ ਬਣਾਉਂਦੀ ਆ, ਹਰਦੀਪ ਭੂਆ ਨੂੰ ਵੀ ਮੈਂ ਚਾਹ ਦੇਣੀ ਹੈ।
ਚਲੋ।
ਹੋਰ ਦੀਦੀ ਦਾ ਕਿ ਉਹਦਾ ਕੀ ਪਤਾ ਜੇ ਕਦੋਂ ਬਣਾਵੇ ਕਦੋਂ ਨਾ ਬਣਾਵੇ। ਉਹਨਾਂ ਦੇਰ ਤੱਕ ਤੁਸੀਂ ਕੋਈ ਗੱਲਬਾਤ ਸੁਣਾ ਦਿਓ। ਹੈਂ ਉਹ ਪੱਤੋ ਕੋਈ ਗੱਲਬਾਤ ਸੁਣਾ ਦਿਓ।
ਨਹੀਂ, ਮੂੰਹ ਦੁਖ ਰਿਹਾ ਮੇਰਾ।
ਕਿਉਂ ਮੂੰਹ ਲੈ ਉਹ ਪਹਿਲੀ ਵਾਰੀ ਦੇਖਿਆ ਮੈਂ। ਹਰਦੀਪ ਭੂਆ, ਪਰਨੀਤ ਵੀਰਾ ਹਨਾ, ਇੰਨੇ ਕੁ ਬੰਦੇ ਹੀ ਆ ਨਾ ਆਪਾਂ, ਵਾਧੂ ਆ ਬਾਹਰ।
ਹਾਂ,
ਅੱਜ ਅਸੀਂ ਨਾਸ਼ਤੇ 'ਚ ਬਣਾਏ ਸੀ ਆਲੂ ਦੇ ਪਰੌਂਠੇ।
ਆਪਾਂ ਹੈਗੇ ਆ
ਹਾਂਜੀ ਦੱਸੋ ਦੱਸੋ, ਆਪਾਂ ਕਿੰਨੇ ਆ?
ਚਾਰ ਜਣੇ ਆਪਾਂ। ਚਾਰ ਜਣੇ।
ਚਾਰ ਜਣੇ। ਹਾਂ, ਮੈਂ, ਤੁਸੀਂ, ਪਰਨੀਤ, ਦਾਦੀ ਤੇ ਭੂਆ, ਪੰਜ ਜਣੇ ਆ ਪੁੱਤ।
ਮੈਂ ਜਾਣਾ।
ਹੂੰ ਪੰਜ ਜਣੇ ਆ ਤੁਸੀਂ। ਮੈਨੂੰ ਲੱਗਦਾ ਭੂਆ ਨੂੰ ਗਿਣਿਆ ਨਹੀਂ।
ਭੂਆ ਨੂੰ ਗਿਣਿਆ।
ਹੂੰ ਅਦਰਕ ਨਹੀਂ ਪਾਉਣਾ ਫਤਿਹ
ਅਦਰਕ ਠੀਕ ਹੈ।
ਨਾ, ਤੇ ਬਾਹਲੀ ਗਰਮੀ ਜਿਹੀ ਹੋ ਜਾਂਦੀ ਹੈ ਫਿਰ। ਫਤਿਹ ਇਹ ਤੋਂ ਬਾਅਦ ਪੁੱਤ ਜਿਹੜਾ ਹੋਮਵਰਕ ਰਹਿ ਗਿਆ ਨਾ, ਬਸ ਉਹ ਵੀ ਆਪਣਾ ਖਤਮ ਕਰ ਲਓ, ਮੇਰੀ ਟੈਨਸ਼ਨ ਖਤਮ ਹੋਈ, ਕਿਉਂਕਿ ਅਸੀਂ ਨਾ ਸਾਨੂੰ ਤਾਂ ਮੈਸੇਜ ਆ ਵੀ ਗਿਆ ਵੀ ਇੱਕ ਤਰੀਕ ਨੂੰ ਆਉਣਾ, ਕਿਉਂਕਿ ਟੀਚਰਸ ਨੂੰ ਪਹਿਲਾਂ ਬੁਲਾ ਲੈਂਦੇ ਨੇ ਨਾ, ਤੁਹਾਨੂੰ ਪਤਾ ਹੀ ਹੈ।
ਇੰਨੀ
ਤੇ ਅਸੀਂ ਜਾਣਾ ਇੱਕ ਤਰੀਕ ਨੂੰ, ਬੱਚਿਆਂ ਨੇ ਜਾਣਾ ਦੋ ਤਰੀਕ ਨੂੰ।
ਨਾ।
ਹਾਂਜੀ, ਤੇ ਬਸ ਫਤਿਹ ਨੇ ਨਾ ਆਹ ਫਤਿਹ ਨੂੰ ਬਸ ਹੁਣ ਐ ਵੀ ਮੈਨੂੰ ਐ ਵੀ ਚੱਲ ਦੋ ਦਿਨ ਰਹਿ ਗਏ ਨੇ, ਆਪਣਾ ਹੋਮਵਰਕ ਜਿਹੜਾ ਰਹਿ ਗਿਆ ਉਹ ਖਤਮ ਕਰ ਲੈ। ਤੇ ਸੱਚ ਯਾਰ, ਜਿਹੜੀ ਮੈਂ ਲਿਪਸਟਿਕ ਸ਼ੇਡ ਲਾਈ ਹੋਈ ਹੈ, ਤੁਸੀਂ ਪੁੱਛ ਰਹੇ ਸੀ, ਇੱਕ ਦੀਦੀ ਮੇਰੇ ਦਾ ਮੈਸੇਜ ਆਇਆ ਸੀ, ਕਹਿੰਦੇ ਗਗਨ ਦੀਦੀ ਤੁਸੀਂ ਜਿਹੜੀ ਲਿਪਸਟਿਕ ਲਾਈ ਨਾ ਉਹ ਦੱਸ ਦਿਓ ਕਿਹੜੀ ਸ਼ੇਡ ਹੈ। ਤੇ ਮੈਂ ਤੁਹਾਨੂੰ ਦਿਖਾ ਹੀ ਦਿੰਦੀ ਹਾਂ, ਕਿਉਂਕਿ ਮੈਂ ਹੈਗੀ ਭੁਲੱਕੜ, ਮੈਨੂੰ ਬਾਅਦ 'ਚ ਯਾਦ ਯੂਦ ਨਹੀਂ ਰਹਿੰਦਾ। ਤੇ ਅੱਜ ਮੈਂ ਲਾਈ ਤੇ ਮੈਨੂੰ ਯਾਦ ਆ ਗਿਆ ਕਿ ਮੈਂ ਤੁਹਾਨੂੰ ਦਿਖਾ ਦੇਵਾਂ। ਇਹ ਇਹਦੇ ਤੇ ਕੀ ਲਿਖਿਆ ਹੋਇਆ? ਮੇਬਲਿਨ ਦੀ ਹੈ ਜੀ। ਲਓ ਜੀ, ਆਹ ਵਾਲੀ ਲਿਪਸਟਿਕ ਹੈ, ਸ਼ੇਡ ਨੰਬਰ ਇਹਦਾ ਹੈਗਾ ਆ ਪੰਜਾਹ, ਆਹ ਵਾਲਾ, ਠੀਕ ਹੈ। ਕਿਉਂਕਿ ਮੈਨੂੰ ਨਾ ਤੁਹਾਨੂੰ ਸ਼ੁਰੂ ਤੋਂ ਪਤਾ, ਮੈਨੂੰ ਜਿੱਦਾਂ ਡਾਰਕ ਸ਼ੇਡਸ, ਕੁਛ ਕੁਛ ਲਾਈਟ ਸ਼ੇਡਸ ਵਧੀਆ ਲੱਗਦੀਆਂ ਨੇ, ਪਰ ਕੁਛ ਕੁਛ ਮੈਂ ਮਤਲਬ ਮੋਸਟ ਆਫ the time ਮੈਂ ਡਾਰਕ ਸ਼ੇਡ ਹੀ ਯੂਜ਼ ਕਰਦੀ ਹੁੰਦੀ ਹਾਂ, ਵਧੀਆ ਲੱਗਦੀਆਂ, ਰੰਗ ਸਾਫ਼ ਲੱਗਦਾ, ਜਿਹੜੀ ਮੇਨ ਚੀਜ਼ ਹੈ। ਤੇ ਚਲੋ ਗਾਇਸ, ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ, ਕਿਉਂਕਿ ਅਸੀਂ ਕਿਤੇ ਜਾਣਾ ਵੀ ਹੈ। ਤੇ ਆਹ ਦੇਖ ਲਓ ਮੇਰੀ ਚੂਹੀ ਦੇ ਕੰਮ, ਇਹ ਕੀ ਹੋ ਰਿਹਾ? ਇਹ ਤੇ ਪਾਣੀ ਰਿੜਕ ਰਿੜਕ ਕਮਲੀ ਹੋਈ ਪਈ ਹੈ। ਆਹ ਦੇਖੋ, ਆਹ ਲੈ ਕੇ ਨਾ ਤੇ ਇਹਦੇ ਨਾਲ ਪਾਣੀ 'ਚ ਲੱਗੀ ਪਈ ਫਿਰਨ। ਕੀ ਨਿਕਲਣਾ ਪਾਣੀ 'ਚ? ਮੱਖਣ।
ਮਿੱਠਾ ਮਿੱਠਾ ਪਾਣੀ।
ਹੂੰ ਪਤਾ ਕਿਉਂ ਤੁਸੀਂ ਪਤਾ ਇਹੋ ਜਿਹੇ ਕੰਮ ਕਰਦੇ ਹੁੰਦੇ ਹੋ?
ਲੈ।
ਨਾਲੇ ਮਿੱਠਾ ਖਰਾਬ ਕਰਦੇ ਹੋ ਤੇ ਨਾਲੇ ਤੁਸੀਂ ਇਹਨੂੰ ਖਰਾਬ ਕਰੋਗੇ। ਹੈਂ ਆਹ ਦੇਖੋ ਨਾ, ਪਾਣੀ ਡੋਲਿਆ, ਮੇਰੀ ਕੋਟੋ ਤੋਂ ਡਰਦਾ ਸਾਫ਼ ਕਰਨ ਦੇ।
ਮੇਰਾ ਸਾਰੀ ਪੈ ਗਿਆ।
ਬਹੁਤ ਖਰਾਬ ਹੈ ਚੂਹੀ ਜੀ।
ਸਾਡੇ ਕੋਲ welcome to our new vlog. ਹੁਣ ਆਪਾਂ ਚੱਲਦੇ ਹਾਂ ਹੁਣ ਘਰੇ, ਤੁਹਾਨੂੰ ਦੇਖਦੇ ਆ ਬਸ। ਉਹ ਵੀਡੀਓ ਸ਼ੂਟ ਕਰ ਰਹੇ ਨੇ ਸ਼ਾਇਦ, ਪਤਾ ਨਹੀਂ ਬਾਹਰ ਕਰ ਰਹੇ ਨੇ ਅੰਦਰ। ਚਲੋ ਵੀਡੀਓ ਸ਼ੂਟ ਅੰਦਰ ਖਾਸ ਹੀ ਵੀਡੀਓ ਸ਼ੂਟ ਕਰ ਰਹੇ ਨੇ। ਹਾਂ, ਕੀ ਹੋਇਆ ਏ? ਅੰਕਲ ਡਰਾ ਦਿੰਦਾ ਕਹਿੰਦਾ ਯਾਰ।
ਵਲੌਗਰ ਸਾਹਿਬ ਆ ਗਏ, ਵਲੌਗਰ ਸਾਹਿਬ।
ਹੂੰ, ਵਧੀਆ
ਕਿੱਦਾਂ ਜੀ? ਠੀਕ ਠਾਕ ਜੇ?
ਠੀਕ। ਨਾਟ ਗਿਆਰਾਂ
ਨਾਟ ਗਿਆਰਾਂ।
ਮੈਂ ਤੁਹਾਨੂੰ ਕਿਹਾ ਟੁੱਟ ਗਈ ਟੁੱਟੀ
ਮੈਂ ਡਿੱਗ ਡਿੱਗ ਗਈ, ਉਹ ਟੁੱਟ ਗਈ।
ਟੁੱਟੀ ਫਿਰ ਤੁਰਨ
ਇਹ ਤੁਰਨਾ ਤਾਂ ਪੈਣਾ ਹੀ ਹੈ,
ਮਾਰੀ ਜ਼ਬਾਨ ਕਿੱਧਰ ਵਗ ਗਿਆ। ਚਲੋ
ਤੁਰਨਾ ਤਾਂ ਪੈਣਾ ਸਾਡਾ, ਤੁਰਨਾ ਤਾਂ ਪੈਣਾ ਹੀ ਹੈ, ਕੰਮ ਕਰ।
ਹੂੰ ਤੁਰੋ ਫਿਰ। ਤੇ ਦੇਖੋ, ਇਹ ਚੁੰਨੀ ਫੋਲਡ ਦੇ ਘਰੇ ਲੱਗੀ ਪਈ ਅੱਜ ਦੀ ਕੁਛ ਜਾਣ ਕੇ ਖੇਡਦੀ। ਦਮੂ ਆ ਕਿਹੜਾ ਆ ਗਿਆ ਯਾਰ? ਫੇਰ ਉਹਨਾਂ ਨੇ ਕਿਹੜੇ ਆ ਗਿਆ। ਚਲੋ, ਕਸਟਮਰ ਆ ਗਿਆ ਮੰਮਾ।
ਹਾਂ ਪੁੱਤ, ਮੈਂ ਆ ਗਈ ਪੁੱਤ, ਗੈਸ ਘੱਟ ਕਰਾਂ ਚਾਹ ਵਾਲਾ। ਲੋ ਗਾਇਸ, ਸਾਡੇ ਆ ਗਏ ਸ਼ਾਪ ਤੇ ਕਸਟਮਰ ਤੇ ਅਮਨ ਤਾਂ ਘਰੇ ਨਹੀਂ ਹੈਗੀ। ਚਲੋ ਮੈਂ ਦੇਖਦੀ ਹਾਂ, ਹੋਰ ਕੁਝ ਨਹੀਂ ਹੁੰਦਾ। ਐਕਚੁਅਲ 'ਚ ਮੈਨੂੰ ਫੈਬਰਿਕ ਦੀ ਜਾਣਕਾਰੀ ਬਹੁਤ ਘੱਟ ਹੈ, ਸੋ ਸਮ ਟਾਈਮ ਕਨਫਿਊਜ਼ਨ ਹੋ ਜਾਂਦੀ ਹੈ ਤੇ ਦੱਸਦੇ ਆ। ਚਲੋ ਆਪਾਂ ਦੇਖ ਕੇ ਆਈਏ ਪਹਿਲਾਂ।